ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੋਂ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ। ਅੱਜ ਵਾਲਿਆਂ ਦੇ ਵਿੱਚ ਕੁਝ ਨਵੇਂ ਡਿਜ਼ਾਈਨ ਵੀ ਨੇ, ਕੁਝ ਪੁਰਾਣੇ ਡਿਜ਼ਾਈਨ ਵੀ ਨੇ। ਸਭ ਤਰ੍ਹਾਂ ਦੇ ਡਿਜ਼ਾਈਨ ਦਾ ਸਾਰਾ ਸੈਮੀ ਮਟੀਰੀਅਲ ਰਹੂਗਾ। ਜੇ ਤੁਸੀਂ ਆਪਣੇ ਪੇਜ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਹਨਾ। ਤੇ ਆਪਣਾ ਜਿਹੜਾ ਨੰਬਰ ਹੈਗਾ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ। ਤੁਸੀਂ ਕੋਈ ਵੀ ਸੂਟ ਦਾ ਆਰਡਰ ਦੇਣਾ ਚਾਹੁੰਦੇ ਹੋ ਜਾਂ ਪ੍ਰਾਈਸ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਇਸ ਨੰਬਰ ਦੇ ਉੱਪਰ ਸਕਰੀਨਸ਼ਾਟ ਲੈ ਕੇ ਉਹਦਾ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ। ਜੇ ਕੋਈ ਤੁਸੀਂ ਸੂਟ ਕਲਰ ਚੇਂਜ ਕਰਾਉਣਾ, ਕੁਝ ਵੀ ਕਿਸੇ ਵੀ ਤਰ੍ਹਾਂ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਾਂ ਨੂੰ ਇਸ ਨੰਬਰ ਤੇ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ ਤੇ ਕਰਕੇ ਕਾਲ ਆਪਣੇ ਨਾਲ ਗੱਲ ਵੀ ਕਰ ਸਕਦੇ ਹੋ। ਓਕੇ ਜੀ, ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਸੂਟ ਤੋਂ। ਇਹ ਬਹੁਤ ਹੀ ਸੋਹਣਾ ਸੂਟ ਆ, ਅੱਗੇ ਵੀ ਆਪਣਾ ਹੀ ਬਣਾਇਆ ਹੈ, ਰਿਪੀਟ ਦੇ ਵਿੱਚ ਹੀ ਇਹ ਬਣਿਆ ਸੂਟ ਵੀ। ਬਹੁਤ ਹੀ ਪਿਆਰਾ ਜਿਵੇਂ ਪੈਨਲ ਵਰਕ ਹੋਇਆ ਹੋਇਆ ਇਹਦੇ ਤੇ, ਦੇਖ ਸਕਦੇ ਹੋ ਪੈਨਲ ਵਰਕ ਉੱਪਰ ਨੂੰ ਜਾਂਦੀ ਆ ਇਹਦੇ ਪੈਨਲ ਤੋਂ ਦੋਨਾਂ ਸਾਈਡਾਂ ਤੇ। ਨੈਕ ਲਾਈਨ ਬਹੁਤ ਸੋਹਣੀ ਆ, ਵਿੱਚ ਬੂਟੀ ਦਿੱਤੀ ਹੋਈ ਆ, ਬਹੁਤ ਹੀ ਪਿਆਰੀ ਵੀ ਨੈਕ ਬਣੀ ਹੋਈ ਆ। ਨੈਕ ਦੇ ਉੱਪਰ ਵਿੱਚ ਮਿਕਸ ਵਰਕ ਆ, ਜਿਵੇਂ ਕਿ ਕੁਝ ਗੋਟਾ ਪੱਟੀ ਵੀ ਆ ਤੇ ਦਬਕਾ, ਬਾਕੀ ਆਪਾਂ ਮਿਕਸ ਤਾਂ ਕਰਦੇ ਆ, ਤੁਹਾਨੂੰ ਪਤਾ ਹੀ ਆ, ਹਨਾ। ਤੇ ਸਲੀਵਸ ਦੇ ਉੱਪਰ ਆਪਾਂ ਪੈਚ ਦਿੱਤਾ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ ਹੈ। ਦੋ ਪੈਨਲ ਪਾਏ ਹੋਏ ਆ, ਇਹ ਲਾਈਨ ਦੇ ਵਿੱਚ ਇਹ ਸੂਟ ਬਣਿਆ ਹੋਇਆ ਵਾ। ਬੈਕ ਤੇ ਆਪਾਂ ਬੂਟੀ ਦਿੱਤੀ ਹੋਈ ਆ, ਜਿਵੇਂ ਕੁਝ ਕਲਾਇੰਟ ਆਪਾਂ ਨੂੰ ਕਹਿ ਦਿੰਦੇ ਵੀ ਬੂਟੀ ਪਾ ਦਿਓ, ਫਿਰ ਆਪਾਂ ਬੂਟੀ ਪਾ ਦਈਏ। ਜੇ ਕੁਝ ਕਹਿ ਦਿੰਦੇ ਆ ਵੀ ਨਹੀਂ, ਸਾਨੂੰ ਬੈਕ ਤੇ ਬੂਟੀ ਨਹੀਂ ਚੰਗੀ ਲੱਗਦੀ, ਆਪਾਂ ਨਹੀਂ ਪਾਈ ਦੀ, ਹਨਾ। ਗੋਟਾ ਪੱਟੀ ਦੀ ਬੂਟੀ ਦਿੱਤੀ ਹੋਈ ਆ, ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਹੋਇਆ, ਹਨਾ। ਤੇ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵਰਕ ਹੈ ਇਹਦੇ ਉੱਪਰ ਹੋਇਆ ਹੋਇਆ, ਪੈਨਲ ਵਰਕ ਰਹੇਗਾ, ਦੋ ਪੈਨਲ ਜਾਣਗੇ ਦੋਨਾਂ ਸਾਈਡਾਂ ਤੇ। ਸਲੀਵਸ ਦੇ ਉੱਪਰ ਦੇਖੋ ਬਹੁਤ ਹੀ ਸੋਹਣਾ ਆਪਾਂ ਬੂਟਾ ਦਿੱਤਾ ਹੋਇਆ ਨਾਲ, ਬਹੁਤ ਹੀ ਸੋਹਣਾ ਸਲੀਵਸ ਦੇ ਉੱਪਰ ਬੂਟਾ, ਨਾਲ ਸਲੀਵਸ ਦੀ ਮੂਹਰੀ ਤੇ ਪੈਚ ਵਰਕ ਹੋਇਆ ਹੈ। ਜਿਹੜਾ ਸਲਵਾਰ ਰਹੇਗੀ ਉਹ ਸਟ੍ਰੇਟ ਸਲਵਾਰ ਰਹੇਗੀ। ਕਲਰ ਕੰਬੀਨੇਸ਼ਨ ਵੀ ਸੂਟ ਦਾ ਬਹੁਤ ਸੋਹਣਾ ਵਾ। ਤੇ ਸਲਵਾਰ ਦੇ ਵਿੱਚ ਵੀ ਆਪਾਂ ਇੱਕ ਮੈਰੂਨ ਪੈਚ ਤੇ ਇੱਕ ਪੀਚ ਪੈਚ ਲਗਾ ਕੇ ਉਹਦੇ ਤੇ ਵਰਕ ਕੀਤਾ ਹੋਇਆ, ਵਿੱਚ ਮਿਕਸ ਵਰਕ ਆ, ਕੁਝ ਗੋਟਾ ਪੱਟੀ ਆ, ਕੁਝ ਦਬਕਾ ਵਾ, ਮਿਕਸ ਆਪਾਂ ਮਟੀਰੀਅਲ ਵਾਲੇ ਤੇ ਵਰਕ ਕੀਤਾ ਹੋਇਆ। ਦੁਪੱਟਾ ਜਿਹੜਾ ਰਹੇਗਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਦੇਖ ਸਕਦੇ ਹੋ ਪਿਓਰ ਔਰਗੈਂਜ਼ਾ ਦਾ ਡਬਲ ਡਾਈ ਆਪਾਂ ਉਹਨੂੰ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਇਹਦੇ ਤੇ ਲੇਸ ਲਾਈ ਹੋਈ ਹੈ। ਜਿਹੜਾ ਹੈਗਾ ਖਿਚੜੀ ਗੋਟਾ ਉਹ ਆਪਣਾ ਦੁਪੱਟੇ ਤੇ ਲਗਾਇਆ ਹੋਇਆ। ਬਹੁਤ ਹੀ ਸੋਹਣਾ ਸੂਟ ਬਣਿਆ ਪਿਓਰ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ ਤੇ ਕਲਰ ਵੀ ਬਹੁਤ ਸੋਹਣਾ ਡਾਈ ਹੋਇਆ। ਤੁਸੀਂ ਇਹਦੇ ਵਿੱਚ ਵੀ ਬੂਟੀ ਪਾ ਸਕਦੇ ਹੋ ਦੁਪੱਟੇ ਦੇ ਵਿੱਚ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਇਦਾਂ ਬਣਿਆ ਹੋਇਆ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ, ਹਾਂਜੀ, ਬਹੁਤ ਹੀ ਸੋਹਣਾ ਸੂਟ ਆ ਇਹ, ਰਸਟ ਕਲਰ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰਾ ਇਹਦੇ ਤੇ ਵਰਕ ਹੋਇਆ ਹੈ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵਰਕ, ਫਰੰਟ ਪੂਰਾ ਹੈਵੀ ਜਾਲ ਨਾਲ ਵਿੱਚ ਬੂਟੀ, ਬਹੁਤ ਹੀ ਪਿਆਰਾ neck line, full heavy suit ਆ ਇਹ, ਦੇਖ ਸਕਦੇ ਹੋ ਸਲੀਵਸ ਦੇ ਉੱਪਰ ਵਰਕ ਆ। ਇਹ ਭੈਣ ਨੇ ਆਪਣੇ ਬੇਟੇ ਦੇ ਰਿਸੈਪਸ਼ਨ ਤੇ ਪਾਉਣਾ ਸੂਟ, ਬਹੁਤ ਹੀ ਸੋਹਣਾ ਸੂਟ ਬਣਿਆ ਇਹ, ਪੂਰਾ ਹੈਵੀ ਵਰਕ ਰਹੇਗਾ, ਦੇਖ ਸਕਦੇ ਹੋ ਚਾਕ ਘੇਰੇ ਤੇ ਕੰਮ ਬਹੁਤ ਹੀ ਪਿਆਰਾ, ਵਿੱਚ ਆਪਾਂ ਬੂਟੀ ਦਿੱਤੀ ਆ, ਪੂਰਾ ਹੈਵੀ ਜਾਲ, ਨੈਕ ਦੇ ਉੱਪਰ ਵਰਕ ਤੇ ਬੈਕ ਦੇ ਉੱਪਰ ਆਪਾਂ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ ਬੈਕ ਤੇ ਆਪਾਂ ਉੱਪਰ ਬੂਟੀ ਦਿੱਤੀ ਹੋਈ ਆ। ਤੁਸੀਂ ਜਿੱਦਾਂ ਮਰਜ਼ੀ ਆਪਣੇ ਹਿਸਾਬ ਨਾਲ ਕੰਮ ਕਰਵਾ ਸਕਦੇ ਹੋ। ਇਹਦੇ ਵਿੱਚ ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਕਲਰ ਵਾਈਜ਼ ਵੀ ਸੂਟ ਬਹੁਤ ਸੋਹਣਾ, ਰਸਟ ਕਲਰ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ। ਜਿਹੜਾ ਬਣ ਰਿਹਾ ਇਹ ਸੂਟ ਨਾ, ਰਸਟ ਕਲਰ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਇਹ ਸੂਟ। ਤੇ ਨਾਲ ਇਹਦੇ ਬਣਾਇਆ ਹੋਇਆ ਆਪਾਂ ਸ਼ਰਾਰਾ। ਜਿਹੜਾ ਸ਼ਰਾਰਾ ਰਹੇਗਾ ਉਹ ਵੀ ਪੂਰਾ ਹੈਵੀ ਸ਼ਰਾਰਾ, ਤੁਸੀਂ ਦੇਖ ਸਕਦੇ ਹੋ। ਪੂਰਾ ਹੈਵੀ ਸ਼ਰਾਰਾ, ਤੁਸੀਂ ਦੇਖ ਕੇ ਇੱਕ ਵਾਰ ਤਾਂ ਹੀ ਕਹੋਗੇ ਵੀ ਲਹਿੰਗਾ ਹੈ। ਬਹੁਤ ਹੀ ਸੋਹਣਾ ਫਲੇਅਰ ਦੇ ਵਿੱਚ ਇਹ ਸ਼ਰਾਰਾ ਰੈਡੀ ਹੋਇਆ ਹੈ, ਦੇਖ ਸਕਦੇ ਹੋ। ਪੂਰੀਆਂ ਉੱਪਰ ਨੂੰ ਆਪਾਂ ਕਲੀਆਂ ਦਿੱਤੀਆਂ ਨੇ, ਹਰ ਇੱਕ ਕਲੀ ਨੂੰ ਆਪਾਂ ਕਵਰ ਕੀਤਾ ਵਰਕ ਦੇ ਨਾਲ, ਵਰਕ ਦੇ ਨਾਲ ਕਲੀ ਕਵਰ ਕੀਤੀ ਹੋਈ ਹੈ, ਵਿੱਚ ਵਿੱਚ ਆਪਾਂ ਬੂਟਾ ਦਿੱਤਾ, ਨੀਚੇ ਆਪਾਂ ਫਿਰ ਬਾਰਡਰ, ਪੂਰੀ ਹੈਵੀ ਬਾਰਡਰ ਦਿੱਤੀ ਹੋਈ ਆ। ਹਰ ਇੱਕ ਕਲੀ ਦੇ ਉੱਪਰ ਕੰਮ ਕੀਤਾ ਹੋਇਆ, ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਉੱਪਰ ਟਿਸ਼ੂ ਲਗਾ ਕੇ ਨਾਲ ਚੰਪਾ ਲੇਸ ਦਿੱਤੀ ਹੋਈ ਆ। ਇਦਾਂ ਹੀ ਆਪਾਂ ਸੂਟ ਦੇ ਚਾਕਾਂ ਤੇ ਵੀ ਕੀਤੀ ਹੋਈ ਆ, ਸੂਟ ਦੇ ਚਾਕਾਂ ਤੇ ਵੀ ਆਪਾਂ ਟਿਸ਼ੂ ਲਗਾਇਆ ਹੋਇਆ। ਬਹੁਤ ਹੀ ਸੋਹਣਾ ਵਰਕ, ਪੂਰਾ ਫੁੱਲ ਫਲੇਅਰ ਦੇ ਨਾਲ ਇਹ ਸ਼ਰਾਰਾ ਰੈਡੀ ਹੋਇਆ ਹੈ, ਦੇਖ ਸਕਦੇ ਹੋ ਨਾ। ਜਿਹੜਾ ਰਹੇਗਾ ਇਹਦੇ ਨਾਲ ਦੁਪੱਟਾ, ਉਹ ਵੀ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈ ਇਹਦਾ, ਪੂਰਾ ਹੈਵੀ ਦੁਪੱਟਾ, ਹੈਵੀ ਜਾਲ ਆ ਦੁਪੱਟੇ ਦੇ ਵਿੱਚ, ਦੇਖ ਸਕਦੇ ਹੋ ਪੂਰਾ ਜਾਲ ਤੇ ਫੋਰ ਸਾਈਡ ਬਾਰਡਰ ਦੇਖ ਸਕਦੇ ਹੋ। ਫੋਰ ਸਾਈਡ ਬਾਰਡਰ, ਬਾਰਡਰ ਦੀ ਆਪਾਂ ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਵੀ ਟਿਸ਼ੂ ਲਗਾ ਕੇ ਤੇ ਨਾਲ ਚੰਪਾ ਲੇਸ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਬਣਿਆ ਸੂਟ, ਬਹੁਤ ਹੀ ਪਿਆਰਾ। ਜਿਵੇਂ ਤੁਸੀਂ ਮਰਜ਼ੀ ਆਪਣੇ ਘਰ ਦੇ ਫੰਕਸ਼ਨ ਦੇ ਵਿੱਚ, ਆਪਣੇ ਭੈਣ ਭਾਈ ਦੇ ਵਿਆਹ ਦੇ ਵਿੱਚ, ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਹ ਪਿਓਰ ਦੇ ਵਿੱਚ ਵੀ ਬਣਵਾ ਸਕਦੇ ਹੋ। ਇਹ ਬਣਿਆ ਹੈ ਆਪਣੇ ਕੋਲ ਸੈਮੀ ਸਿਲਕ ਦੇ ਵਿੱਚ ਸੂਟ। ਤੁਸੀਂ ਜਿਸ ਮਰਜ਼ੀ ਸਟੱਫ ਦੇ ਵਿੱਚ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਪਿਆਰਾ ਵਰਕ ਆ ਉੱਪਰ, ਕਾਪਰ ਐਂਟੀਕ ਕਲਰ ਦੇ ਵਿੱਚ ਆਪਾਂ ਇਹਨੂੰ ਵਰਕ ਨੂੰ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ। ਦੇਖ ਸਕਦੇ ਹੋ ਵਰਕ ਦੀ ਕੁਆਲਿਟੀ, ਕਿੰਨੀ ਸੋਹਣਾ ਵਰਕ ਆ। ਸਾਰਾ ਕੰਮ ਟੋਟਲੀ ਦਬਕੇ ਦਾ ਕੀਤਾ ਹੋਇਆ। ਥੋੜੀ ਬਹੁਤ ਆਪਾਂ ਨੂੰ ਛਿੱਪੀ ਤੇ ਕੱਟਦਾਣਾ ਲਾਉਣਾ ਪੈਂਦਾ ਕਿਉਂਕਿ ਇਹਦੇ ਨਾਲ ਥੋੜੀ ਜਿਹੀ ਸ਼ਾਈਨ ਆ ਜਾਂਦੀ ਹੈ ਸੂਟ ਦੇ। ਜਦੋਂ ਤੁਸੀਂ ਰਾਤ ਨੂੰ ਇਹ ਵੇਅਰ ਕਰਦੇ ਹੋ ਨਾ, ਲਾਈਟ ਪੈਣ ਨਾਲ ਜਿਹੜਾ ਹੁੰਦਾ ਥੋੜਾ ਬਹੁਤ ਨਲਕੀ ਦਾ ਕੰਮ ਜਾਂ ਛਿੱਪੀ ਦਾ ਕੰਮ, ਉਹ ਚਮਕ ਕੇ ਆਉਂਦਾ, ਫਿਰ ਬਹੁਤ ਸੋਹਣਾ ਲੱਗਦਾ ਇਹ ਸੂਟ ਇਦਾਂ। ਬਹੁਤ ਹੀ ਪਿਆਰਾ ਸੂਟ ਆ ਇਹ। ਨੈਕਸਟ ਸੂਟ ਜਿਹੜਾ ਹੈਗਾ ਆਪਣਾ ਉਹ ਹੈਗਾ ਵੈਲਵਟ ਦੇ ਵਿੱਚ ਬਣਿਆ ਹੋਇਆ। ਤੇ ਤੁਸੀਂ ਕਹੋਗੇ ਗਰਮੀਆਂ ਦੇ ਵਿੱਚ ਵੀ ਇਹਦੇ ਕੋਲ ਵੈਲਵਟ ਦੇ ਸੂਟ ਬਣੀ ਜਾਂਦੇ, ਕਿਉਂਕਿ ਹਜੇ ਵੀ ਮੇਰੇ ਕੋਲ ਬਹੁਤ ਆਰਡਰ ਨੇ ਵੈਲਵਟ ਦੇ ਸੂਟਾਂ ਦੇ। ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕਲਰ ਹੈ ਨੇਵੀ ਬਲੂ। ਨੈਕ ਦੇ ਉੱਪਰ ਵਰਕ ਹੈ ਇਹਦੇ, ਸਕੁਏਅਰ ਨੈਕ ਰਹੇਗਾ, ਉਹਦੇ ਉੱਪਰ ਆਪਾਂ ਵਰਕ ਕੀਤਾ ਹੈ। ਬਹੁਤ ਹੀ ਪਿਆਰਾ ਵਰਕ ਆ, ਬਹੁਤ ਹੀ ਸੋਹਣਾ ਉੱਪਰ ਨੈਕ ਲਾਈਨ ਬਣੀ ਹੋਈ ਆ ਤੇ ਸਾਰੇ ਦੇ ਵਿੱਚ ਆਪਾਂ ਦਿੱਤੀ ਹੋਈ ਆ ਬੂਟੀ। ਸਾਰੇ ਸੂਟ ਦੇ ਵਿੱਚ ਆਪਾਂ ਬੂਟੀ ਦਿੱਤੀ ਆ। ਬੈਕ ਫਰੰਟ ਦੇ ਉੱਪਰ ਆਪਾਂ ਸੇਮ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਸੂਟ ਬਣਿਆ ਇਹ। ਚਾਕਾਂ ਦੀ ਫਿਨਿਸ਼ਿੰਗ ਟਿਸ਼ੂ ਦੇ ਨਾਲ ਦੇਖ ਸਕਦੇ ਹੋ, ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਆ। ਬਹੁਤ ਹੀ ਸੋਹਣਾ ਵਰਕ ਆ। ਬੈਕ ਨੈਕ ਬਹੁਤ ਤੇ ਤਾਂ ਨਹੀਂ ਵਰਕ ਕੀਤਾ, ਸੌਰੀ, ਤੇ ਵਿੱਚ ਆਪਾਂ ਬੂਟੀ ਦਿੱਤੀ ਆ ਬੈਕ ਦੇ ਵਿੱਚ ਸਾਰੇ। ਜਿੱਦਾਂ ਫਰੰਟ ਦੇ ਵਿੱਚ ਬੂਟੀ ਆ, ਉਦਾਂ ਹੀ ਆਪਾਂ ਬੈਕ ਦੇ ਵਿੱਚ ਬੂਟੀ ਦਿੱਤੀ ਆ। ਬਹੁਤ ਹੀ ਸੋਹਣਾ ਲੱਗ ਰਿਹਾ ਇਹ ਸੂਟ ਬਣਿਆ ਹੋਇਆ। ਬੈਕ ਫਰੰਟ ਬਹੁਤ ਹੀ ਸੋਹਣਾ ਸੂਟ ਬਣਿਆ ਹੈ। ਜਿਹੜੀਆਂ ਰਹਿਣਗੀਆਂ ਸਲੀਵਸ, ਉਹਦੇ ਵੀ ਆਪਾਂ ਬਾਰਡਰ ਦਿੱਤੀ ਹੋਈ ਆ ਹਨਾ। ਸਲੀਵਸ ਦੇ ਉੱਪਰ ਜਿਹੜੀ ਨੈਕ ਤੇ ਬਾਰਡਰ ਸੀ, ਆਪਾਂ ਉਹ ਬਾਰਡਰ ਦੀ ਸਲੀਵਸ ਤੇ ਦਿੱਤੀ ਹੋਈ ਆ। ਤੇ ਸਲਵਾਰ ਬਹੁਤ ਹੀ ਸੋਹਣੀ ਸਲਵਾਰ ਬਣੀ ਆ, ਉਹਦੇ ਤੇ ਵੀ ਆਪਾਂ ਵਰਕ ਕੀਤਾ ਹੋਇਆ। ਸਲਵਾਰ ਦੇ ਵਿੱਚ ਵੀ ਦੇਖ ਸਕਦੇ ਹੋ, ਪੌਂਚਿਆਂ ਦੇ ਉੱਪਰ ਆਪਾਂ ਬੂਟਾ ਦਿੱਤਾ, ਜਿਹੜਾ ਨੈਕ ਲਾਈਨ ਦੇ ਉੱਪਰ ਬੂਟਾ ਸੀਗਾ ਉਹ ਆਪਾਂ ਬੂਟਾ ਦਿੱਤਾ ਹੋਇਆ ਵਾ। ਤੇ ਬਹੁਤ ਹੀ ਸੋਹਣਾ ਜਿਵੇਂ ਨੀਚੇ ਬਾਰਡਰ ਹੋਇਆ ਹੋਇਆ ਇਹਦੇ।
ਨੀਚੇ ਇਹਦੇ ਬਾਰਡਰ ਹੋਇਆ ਹੋਇਆ, ਬਹੁਤ ਹੀ ਸੋਹਣਾ ਬਾਰਡਰ ਤੇ ਨਾਲ ਬੂਟਾ ਦਿੱਤਾ ਹੋਇਆ। ਬਹੁਤ ਹੀ ਪਿਆਰਾ ਨੇਵੀ ਕਲਰ, ਪਿਓਰ ਵੈਲਵਟ ਦੇ ਵਿੱਚ ਇਹ ਆਪਾਂ ਸੂਟ ਰੈਡੀ ਕੀਤਾ। ਜਿਹੜਾ ਇਹਦੇ ਨਾਲ ਦੁਪੱਟਾ ਆਪਾਂ ਰੈਡੀ ਕੀਤਾ, ਉਹ ਹੈਗਾ ਜੀ ਔਰਗੈਂਜ਼ਾ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਉਹ ਤੁਹਾਨੂੰ ਪਤਾ ਹੀ ਹੈ, ਕਲਰ ਦਾ ਫਰਕ ਪੈਂਦਾ ਹੀ ਪੈਂਦਾ ਵਾ। ਦੇਖ ਸਕਦੇ ਹੋ ਨਾ, ਆਪਾਂ ਇਹ ਤੇ ਕਿਰਨ ਗੋਟਾ ਲਗਾ ਕੇ ਇਹਨੂੰ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਇਹ ਸੂਟ ਬਣ ਗਿਆ। ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ, ਬਹੁਤ ਹੀ ਪਿਆਰਾ ਦੁਪੱਟਾ ਪਿਓਰ ਚਨੌਨ ਦੇ ਵਿੱਚ ਆਪਾਂ ਰੈਡੀ ਕੀਤਾ ਹੋਇਆ। ਦੁਪੱਟੇ ਦਾ ਕਲਰ ਥੋੜਾ ਜਿਹਾ ਸ਼ਿਮਰ ਨਾਲੋਂ ਫਰਕ ਲੱਗਦਾ ਹੀ ਹੁੰਦਾ। ਸ਼ਿਮਰ ਹੋ ਗਈ, ਵੈਲਵਟ ਹੋ ਗਈ ਨਾ, ਇਹਨਾਂ ਦੇ ਦੁਪੱਟਿਆਂ ਦਾ ਫਰਕ ਲੱਗਦਾ ਹੀ ਹੁੰਦਾ। ਜਾਂ ਤਾਂ ਤੁਸੀਂ ਸੇਮ ਦੁਪੱਟਾ ਜਿਵੇਂ ਸ਼ਿਮਰ ਦੇ ਵਿੱਚ ਹੀ ਬਣਵਾ ਲਓ, ਫਿਰ ਨਹੀਂ ਫਰਕ ਲੱਗਦਾ। ਜਦੋਂ ਆਪਾਂ ਚਨੌਨ ਦਾ ਦੁਪੱਟਾ ਜਾਂ ਕੋਈ ਵੀ ਔਰਗੈਂਜ਼ਾ ਦਾ ਕਰਾਉਂਦੇ ਨਾ, ਉਹਦਾ ਕਲਰ ਦਾ ਫਰਕ ਪੈ ਜਾਂਦਾ, ਕਿਉਂਕਿ ਸੂਟ ਦੇ ਵਿੱਚ ਗੋਲਡਨ ਸ਼ਾਈਨ ਹੁੰਦੀ ਹੈ, ਦੁਪੱਟੇ ਦੇ ਵਿੱਚ ਸ਼ਾਈਨ ਨਹੀਂ ਹੈਗੀ। ਉਹਦੇ ਕਰਕੇ ਇਹ ਚੀਜ਼ ਦਾ ਫਰਕ ਪੈਣਾ ਹੀ ਹੁੰਦਾ ਵਾ, ਹਨਾ। ਬਹੁਤ ਹੀ ਸੋਹਣਾ ਸੂਟ ਆ ਤੇ ਕਲਰ ਵੀ ਬਹੁਤ ਹੀ।
ਹਾਂਜੀ, ਇਹ ਸ਼ਿਮਰ ਦੇ ਵਿੱਚ ਬਣਿਆ ਹੋਇਆ ਸੂਟ ਆ, ਚਨੌਨ ਦਾ ਦੁਪੱਟਾ ਇਹਦੇ ਨਾਲ। ਇਹਦੀ ਕਿਸੇ ਕਾਰਨ ਕਰਕੇ ਜਾਂ ਤਾਂ ਵੀਡੀਓ ਡਿਲੀਟ ਹੋ ਗਈ ਮੇਰੇ ਤੋਂ ਜਾਂ ਬਣੀ ਨਹੀਂ, ਤੇ ਪਤਾ ਨਹੀਂ ਕੀ ਰੀਜ਼ਨ ਹੋਇਆ। ਮੈਂ ਇਹਦੀ ਇੱਕ ਵੀਡੀਓ ਡੰਮੀ ਤੇ ਬਣਾਈ ਹੋਈ ਆ। ਬਹੁਤ ਹੀ ਸੋਹਣਾ ਸੂਟ ਆ ਇਹ, ਸ਼ਿਮਰ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਮੈਂ ਉਹ ਸ਼ੇਅਰ ਕਰ ਦੇਣੀ ਆ। ਤੇ ਇਹਦੇ ਸਾਰੇ ਫਰੰਟ ਦੇ ਵਿੱਚ ਵਰਕ ਹੋਇਆ ਹੈ, ਉੱਪਰ ਨੂੰ ਦੋ ਪੈਨਲ ਜਾਂਦੇ ਆ ਚਾਕਾਂ ਤੱਕ ਤੇ ਘੇਰੇ ਤੇ ਕੰਮ ਰਹੇਗਾ। ਚਾਕਾਂ ਤੇ ਫਿਨਿਸ਼ਿੰਗ ਆਪਾਂ ਟਿਸ਼ੂ ਨਾਲ ਕੀਤੀ ਹੋਈ ਹੈ। ਨਾਲ ਸਟ੍ਰੇਟ ਸਲਵਾਰ, ਉਹਦੇ ਤੇ ਵੀ ਆਪਾਂ ਪੌਂਚਿਆਂ ਤੇ ਵਰਕ ਕੀਤਾ ਹੋਇਆ। ਨਾਲ ਇਹਦੇ ਜਿਹੜਾ ਹੈਗਾ ਚਨੌਨ ਦਾ ਦੁਪੱਟਾ ਰਹੇਗਾ, ਬਹੁਤ ਹੀ ਸੋਹਣਾ। ਉਹਦੇ ਤੇ ਆਪਾਂ ਲੇਸਸ ਲਾ ਕੇ ਰੈਡੀ ਕੀਤਾ ਹੋਇਆ। ਤੇ ਇਹਦੀ ਬੈਕ ਦਿਖਾਈ, ਉਹ ਵੀ ਬਿਲਕੁਲ ਸੇਮ ਜਿੱਦਾਂ ਫਰੰਟ ਦੇ ਵਿੱਚ ਬਣੀ ਆ, ਉਹਦਾ ਬੈਕ ਦੇ ਵਿੱਚ ਬਣੀ ਆ। ਬਹੁਤ ਹੀ ਸੋਹਣਾ ਸੂਟ ਆ, ਤੁਸੀਂ ਇਸ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ।
ਵਰਕ ਦੇ ਨੇ ਤੇ ਬਹੁਤ ਹੀ ਸੋਹਣਾ ਇਹ ਸੂਟ ਆ। ਨੈਕਸਟ ਸੂਟ ਵੀ ਆਪਣਾ ਬਹੁਤ ਹੀ ਪਿਆਰਾ, ਇਹ ਵੀ ਸ਼ਿਮਰ ਦੇ ਵਿੱਚ ਹੀ ਬਣਿਆ ਹੋਇਆ ਵਾ। ਦੇਖ ਸਕਦੇ ਹੋ ਵੀ ਬਹੁਤ ਸੋਹਣਾ। ਇਹਦੇ ਨਾਲ ਦੇ ਵੀ ਆਪਾਂ ਸੂਟ ਮਿਲ ਜਾਣਾ, ਪਤਾ ਹੀ ਨਹੀਂ, ਅਣਗਿਣਤੀ ਸੂਟ ਬਣਾ ਚੁੱਕੇ ਆ। ਇਹਦੇ ਵਿੱਚ ਵੀ ਆਪਣੇ ਸੂਟਾਂ ਨੂੰ ਇੰਨਾ ਪਿਆਰ ਮਿਲਿਆ, ਇੰਨੇ ਰਿਪੀਟ ਦੇ ਵਿੱਚ ਬਣਦੇ ਆ। ਕੋਈ ਸੂਟ ਦਾ ਪਤਾ ਹੀ ਨਹੀਂ ਅਸੀਂ ਕਿੰਨੀ ਵਾਰ ਬਣਾ ਚੁੱਕੇ ਆ। ਬਹੁਤ ਹੀ ਸੋਹਣਾ ਇਹਦੇ ਤੇ ਪੈਨਲ ਵਰਕ ਤੇ ਨੈਕ ਦੇ ਉੱਪਰ ਵਰਕ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਵਾ। ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਸਲੀਵਸ ਦੇ ਉੱਪਰ ਵੀ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੈਨਲ ਪਾ ਕੇ ਉਹਦੇ ਤੇ ਵਰਕ ਕੀਤਾ ਹੋਇਆ। ਮੂਹਰੀ ਦੇ ਉੱਪਰ ਕੰਮ ਤੇ ਪੈਨਲ ਵਰਕ। ਚਾਕਾਂ ਦੀ ਜਿਹੜੀ ਫਿਨਿਸ਼ਿੰਗ ਆ, ਉਹ ਵੀ ਆਪਾਂ ਇਹਦੀ ਵੀ ਟਿਸ਼ੂ ਦੇ ਨਾਲ ਕੀਤੀ ਆ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਇਹ ਬਣਿਆ ਹੋਇਆ ਭਾਰੀ ਸਲਵਾਰ ਦੇ ਨਾਲ। ਤੇ ਭਾਰੀਆਂ ਸਲਵਾਰਾਂ ਤਾਂ ਮੈਂ ਕਹਿੰਦੀ ਹਾਂ ਹਰ ਟਾਈਮ ਪੈਂਦੀਆਂ ਰਹਿੰਦੀਆਂ ਨੇ, ਜਿਵੇਂ ਫਰਸ਼ੀ ਸਲਵਾਰ ਆ ਗਈ ਜਾਂ ਸਟ੍ਰੇਟ ਸਲਵਾਰ ਆ ਗਈ, ਇਹ ਕਿਸੇ ਟਾਈਮ ਲਈ ਟ੍ਰੈਂਡ ਹੁੰਦਾ, ਜਿਵੇਂ ਇਹ ਆਪਣੇ ਹਰ ਟਾਈਮ ਪੈ ਸਕਦੇ ਆ, ਹਨਾ। ਤੇ ਇਹ ਹੋ ਗਿਆ ਇਹਦਾ ਦੁਪੱਟਾ। ਦੁਪੱਟੇ ਦਾ ਵੀ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਬਹੁਤ ਹੀ ਸੋਹਣੀ ਲੇਸ ਲਾ ਕੇ ਕੀਤੀ ਹੋਈ ਆ। ਸੇਮ ਆਪਣੇ ਲੇਸਾਂ ਹੁੰਦੀਆਂ ਨੇ ਵਰਕ ਨਾਲ ਦੀਆਂ। ਤੇ ਬਹੁਤ ਹੀ ਪਿਆਰਾ ਜਿਵੇਂ ਇਹਦੇ ਵਿੱਚ ਵਰਕ ਹੋਇਆ, ਪਰਲ ਵਾਲੀ ਲੇਸ ਨਾਲ ਆਪਾਂ ਲਾਈ ਹੋਈ ਹੈ। ਬਹੁਤ ਹੀ ਸੋਹਣਾ ਵਰਕ ਤੇ ਬਹੁਤ ਹੀ ਸੋਹਣੇ ਦੁਪੱਟੇ ਦੀ ਫਿਨਿਸ਼ਿੰਗ ਹੋਈ ਹੋਈ ਹੈ। ਬਹੁਤ ਹੀ ਪਿਆਰਾ ਵਰਕ ਹੋਇਆ ਹੈ, ਦੇਖ ਸਕਦੇ ਹੋ। ਇਹ ਵੀ ਸ਼ਿਮਰ ਦੇ ਵਿੱਚ ਰਹੇਗਾ, ਰਿਪੀਟ ਵਾਲਾ ਡਿਜ਼ਾਈਨ ਰਹੇਗਾ। ਤੁਸੀਂ ਕਿਸੇ ਵੀ ਸੂਟ ਨੂੰ ਆਪਣੇ ਨੂੰ ਇਹਨਾਂ ਤੋਂ ਆਰਡਰ ਕਰਨਾ ਚਾਹੁੰਦੇ ਹੋ, ਆਪਣਾ ਨੰਬਰ ਹੈਗਾ seven triple eight three five zero two double three।
ਅਠੱਤਰ ਅੱਠ ਸੌ ਤਿਰਾਸੀ ਪੰਜਾਹ ਦੋ ਸੌ ਤੇਤੀ, ਉਹਦੇ ਤੇ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ। ਹਾਂਜੀ, ਨੈਕਸਟ ਸੂਟ ਵੀ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਆ, ਸ਼ਿਮਰ ਦੇ ਵਿੱਚ ਇਹ ਬਣਿਆ ਹੋਇਆ, ਬਹੁਤ ਹੀ ਪਿਆਰਾ ਵਰਕ ਆ। ਤੁਸੀਂ ਦੇਖ ਸਕਦੇ ਹੋ ਵਰਕ ਇਹਦੇ ਵਿੱਚ ਕੀਤਾ ਹੋਇਆ, ਕਿੰਨਾ ਪਿਆਰਾ ਲੱਗਦਾ ਕੰਮ ਕੀਤਾ ਹੋਇਆ। ਸਾਰਾ ਕੰਮ ਜਿਵੇਂ ਇਹਦੇ ਵਿੱਚ ਥ੍ਰੈਡ ਯੂਜ਼ ਕੀਤਾ ਪਿੰਕ ਰੈੱਡ ਤੇ ਨਾਲ ਪੈਚ ਵਰਕ ਵੀ ਹੋਇਆ ਹੈ ਇਹਦੇ ਵਿੱਚ। ਬਹੁਤ ਹੀ ਸੋਹਣਾ ਸੂਟ ਆ। ਤੁਸੀਂ ਵੀ ਇਹ ਸੂਟ ਦੇਖ ਕੇ ਕਹੋਗੇ ਵੀ ਵਾਕਈ ਨਵਾਂ ਡਿਜ਼ਾਈਨ ਆ, ਵੀ ਬਹੁਤ ਹੀ ਪਿਆਰਾ ਬਣਿਆ ਹੋਇਆ ਸੂਟ ਹੈ। ਘੇਰੇ ਦੇ ਵਿੱਚ ਕੰਮ ਰਹੇਗਾ ਪੈਚ ਵਰਕ ਲਗਾ ਕੇ ਤੇ ਵਿੱਚ ਥ੍ਰੈਡ ਯੂਜ਼ ਕੀਤਾ ਰੈੱਡ ਤੇ ਪਿੰਕ, ਬਹੁਤ ਹੀ ਪਿਆਰਾ ਅੰਟੀਕ ਵਿੱਚ ਦਬਕਾ ਲਗਾ ਕੇ ਕੰਮ ਦਿੱਤਾ ਹੋਇਆ। ਨੈਕ ਲਾਈਨ ਵੀ ਆਪਾਂ ਡਬਲ ਜਿਵੇਂ ਕੀਤੀ ਹੋਈ ਆ ਵਰਕ ਨਾਲ ਨਾ, ਡਬਲ ਵਰਕ ਕੀਤਾ ਹੋਇਆ। ਨੈਕ ਦੇ ਵਿੱਚ ਦੋ ਪੈਨਲ ਬਣੇ ਹੋਏ ਆ, ਬਹੁਤ ਹੀ ਸੋਹਣਾ ਜਿਵੇਂ ਉਹਦੇ ਤੇ ਵਰਕ ਹੋਇਆ। ਸਲੀਵਸ ਤੇ ਵੀ ਆਪਾਂ ਬੂਟਾ ਦਿੱਤਾ ਹੋਇਆ, ਨਾਲ ਹੀ ਜਿੱਦਾਂ ਆਪਾਂ ਉਹਦੇ ਵਿੱਚ ਸ਼ਰਟ ਦੇ ਵਿੱਚ ਪਾਏ ਨਾ ਬੂਟੇ, ਉਦਾਂ ਹੀ ਆਪਾਂ ਸਲੀਵਸ ਦੇ ਉੱਪਰ ਵੀ ਬੂਟੀ ਦਿੱਤੀ ਹੋਈ ਆ। ਰੈੱਡ ਸਟੱਫ ਨਾਲ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣਿਆ ਵਾ। ਬੈਕ ਤੇ ਆਪਾਂ ਬੂਟੀ ਦਿੱਤੀ ਹੋਈ ਆ, ਬੈਕ ਦੇ ਉੱਪਰ ਆਪਾਂ ਬੂਟੀ ਦਿੱਤੀ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਹੈ। ਰੈੱਡ ਕਲਰ ਦੀ ਬੂਟੀ ਪਾਈ ਆ, ਰੈੱਡ ਕਲਰ ਦੀ ਆਪਾਂ ਚਾਕਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ। ਫਿਨਿਸ਼ਿੰਗ ਪੱਟੀ ਦੇ ਕੇ ਰੈੱਡ ਕਲਰ ਨਾਲ ਆਪਾਂ ਚਾਕਾਂ ਦੀ ਫਿਨਿਸ਼ਿੰਗ ਕੀਤੀ ਆ। ਤੇ ਜਿਹੜਾ ਰਹੇਗਾ ਇਹਦੇ ਨਾਲ ਸ਼ਰਾਰਾ, ਉਹ ਵੀ ਤੁਸੀਂ ਦੇਖੋਗੇ ਬਹੁਤ ਹੀ ਸੋਹਣਾ ਜਿਵੇਂ ਇਹਦਾ ਸ਼ਰਾਰਾ ਰੈਡੀ ਹੋਇਆ ਹੋਇਆ ਵਾ। ਕਲਰ ਵੀ ਬਹੁਤ ਸੋਹਣਾ, ਇਹ ਲਾਈਟ ਜਿਹਾ ਕਲਰ ਆ, ਬੜਾ ਪਿਆਰਾ ਹੈ ਨਾ, ਪਿਸਤਾ ਲਾਈਟ ਕਲਰ ਆ ਇਹ, ਬਹੁਤ ਹੀ ਸੋਹਣਾ ਲੱਗ ਰਿਹਾ। ਇਹ ਰਹੇਗਾ ਜੀ ਕਲੀਆਂ ਵਾਲਾ ਇਹਦਾ ਸ਼ਰਾਰਾ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸ਼ਰਾਰਾ ਬਣਿਆ, ਬਹੁਤ ਹੀ ਪਿਆਰਾ ਜਿਵੇਂ ਉੱਪਰ ਵਰਕ ਕੀਤਾ ਹੋਇਆ ਵਿੱਚ ਸਾਰੇ। ਜਿਵੇਂ ਆਪਾਂ ਬੈਕ ਤੇ ਬੂਟੀ ਪਾਈ ਆ, ਉਦਾਂ ਹੀ ਆਪਾਂ ਇਹਦੇ ਸ਼ਰਾਰੇ ਦੇ ਵਿੱਚ ਬੂਟੀ ਦਿੱਤੀ ਆ ਤੇ ਨੀਚੇ ਆਪਾਂ ਬਾਰਡਰ ਦਿੱਤੀ ਹੋਈ ਹੈ, ਇਹ ਵੀ ਪੈਚ ਲਗਾ ਕੇ ਬਾਰਡਰ ਦਿੱਤੀ ਹੋਈ ਆ। ਫਿਨਿਸ਼ਿੰਗ ਆਪਾਂ ਇਹਦੀ ਵੀ ਰੈੱਡ ਕਲਰ ਨਾਲ ਕੀਤੀ ਹੋਈ ਆ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਜਿਹੜਾ ਦੁਪੱਟਾ ਰਹੇਗਾ ਉਹ ਵੀ ਬਹੁਤ ਸੋਹਣਾ, ਵਿਦਆਊਟ ਵਰਕ ਕੀਤੇ ਹੀ ਆਪਣੇ ਦੁਪੱਟੇ ਬਹੁਤ ਸੋਹਣੇ ਰੈਡੀ ਕੀਤੇ ਹੋਏ ਆ, ਦੇਖ ਸਕਦੇ ਹੋ। ਦੁਪੱਟਾ ਜਿਹੜਾ ਇਹਦਾ ਵਿੱਚ ਆਪਾਂ ਤਿੰਨ ਪੈਨਲ ਪਾਏ ਹੋਏ ਆ ਦੁਪੱਟੇ ਦੇ, ਬਹੁਤ ਸੋਹਣਾ ਲੱਗਦਾ। ਦੁਪੱਟੇ ਦੇ ਵਿੱਚ ਤਿੰਨ ਪੈਨਲ ਪਾਏ ਹੋਏ ਆ ਤੇ ਲੇਸ ਲਾਈ ਹੋਈ ਆ। ਲੇਸ ਲਾ ਕੇ ਆਪਾਂ ਰੈੱਡ ਕਲਰ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਇਹ ਦੁਪੱਟਾ ਵੀ ਰੈਡੀ ਹੋਇਆ, ਕਲਰ ਵੀ ਸੂਟ ਦਾ ਬਹੁਤ ਸੋਹਣਾ। ਤੁਸੀਂ ਰੈੱਡ ਕਲਰ ਨਾਲ ਵੀ ਦੁਪੱਟਾ ਰੈਡੀ ਕਰਵਾ ਸਕਦੇ ਹੋ, ਐਜ਼ it is ਤਾਂ ਸੋਹਣਾ ਹੈਗਾ ਹੀ ਹੈਗਾ, ਹਨਾ। ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ, ਉਹ ਹੈਗਾ ਬਲੈਕ ਕਲਰ ਦੇ ਵਿੱਚ। ਹਾਏ, ਸੂਟ ਹੀ ਨਹੀਂ ਮੁੱਕਦੇ, ਮੈਂ ਥੱਕ ਗਈ। ਬੇਬੀਆਂ ਵੀ ਨਹੀਂ ਚੁੰਨੀ ਦਾ ਖਹਿੜਾ ਛੱਡਦੀਆਂ, ਕੋਰੀਅਰ ਵਾਲੇ ਨੂੰ ਕਹਿੰਦੇ ਫੋਨ ਲਾ ਦਿਓ ਨਾ। ਹਾਂਜੀ, ਬਲੈਕ ਸੂਟ ਇਹ ਵੀ ਆਪਣਾ ਰਿਪੀਟ ਜੀ ਡਿਜ਼ਾਈਨ, ਕਿਉਂਕਿ ਆਪਣੇ ਤੁਹਾਨੂੰ ਦੱਸੀ ਜਾਂਦੇ ਵੀ ਡਿਜ਼ਾਈਨਾਂ ਨੂੰ ਪਿਆਰ ਬਹੁਤ ਮਿਲ ਰਿਹਾ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਘੇਰੇ ਦੇ ਵਿੱਚ ਕੰਮ, ਉੱਪਰ ਨੂੰ ਚਾਕਾਂ ਤੇ ਨੂੰ ਵਰਕ ਜਾ ਰਿਹਾ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਨੈਕ ਦੇ ਉੱਪਰ ਵਰਕ ਦੇਖ ਸਕਦੇ ਹੋ, ਨੈਕ ਦੇ ਉੱਪਰ ਕੁੜਤਾ ਪੱਟੀ ਦੇ ਵਿੱਚ ਵਰਕ ਕੀਤਾ ਹੋਇਆ। ਬਲੈਕ ਕਲਰ ਦੇ ਉੱਪਰ ਵਰਕ ਸੋਹਣਾ ਵੀ ਬਹੁਤ ਲੱਗਦਾ। ਗੋਲਡਨ ਦਾ ਜਿਹੜਾ ਵਰਕ ਹੁੰਦਾ ਨਾ, ਜਿੰਨੇ ਡਾਰਕ ਕਲਰ ਹੋਣਗੇ ਓਨਾ ਵੱਧ ਜਚੂਗਾ। ਜਿਵੇਂ ਲਾਈਟ ਕਲਰ ਦੇ ਵਿੱਚ ਥ੍ਰੈਡ ਪਾਇਆ ਸੋਹਣਾ ਲੱਗਦਾ ਹੁੰਦਾ, ਤੇ ਬਲੈਕ ਡਾਰਕ ਜੋ ਵੀ ਕਲਰ ਨੇ ਉਹਨਾਂ ਦੇ ਵਿੱਚ ਜਿਵੇਂ ਕਲਰ ਗੋਲਡਨ ਵੀ ਆਪਾਂ ਕੰਮ ਕਰਾ ਲਈਏ ਨਾ, ਉਹ ਵੀ ਬਹੁਤ ਸੋਹਣਾ ਲੱਗਦਾ। ਬਹੁਤ ਹੀ ਸੋਹਣਾ ਇਹ ਸੂਟ ਬਣਿਆ। ਬੈਕ ਦੇ ਵਿੱਚ ਇਹਦੇ ਵੀ ਆਪਾਂ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ। ਬੈਕ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ। ਕੋਰੀਅਰ ਵਾਲੇ ਨੂੰ ਫੋਨ ਲਾ ਦੇ।
ਠੀਕ ਹੈ, ਮੈਂ ਲੈ ਜਾ।
ਬੈਕ ਦੇ ਵਿੱਚ ਬੂਟੀ, ਫਰੰਟ ਪੂਰਾ ਹੈਵੀ ਆ ਤੇ ਨਾਲ ਇਹਦੇ ਵੀ ਆਪਾਂ ਸਲਵਾਰ ਬਣਾਈ ਆ। ਇਹਦੇ ਵੀ ਆਪਾਂ ਸਲਵਾਰ ਰੈਡੀ ਕੀਤੀ, ਦੇਖ ਸਕਦੇ ਹੋ ਵਰਕ ਦਾ ਬਹੁਤ ਹੀ ਪਿਆਰਾ ਵਰਕ ਆ ਜਿਹੜਾ ਕੀਤਾ ਹੋਇਆ ਵਾ। ਆਪਾਂ ਇੱਕ ਇੱਕ ਦੀ ਨਾ ਕਾਊਂਟ ਕਰਾ ਨਾਲ ਬਣੀ ਆ ਸਲਵਾਰ ਇਹਦੇ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਆ। ਨਾਲ ਸਲਵਾਰ ਜਿਹੜਾ ਦੁਪੱਟਾ ਰਹੇਗਾ ਪਿਓਰ ਚਨੌਨ ਦਾ, ਲੇਸ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਲੇਸਾਂ ਲਾ ਕੇ ਆਪਾਂ ਨਾਲ ਪਰਲ ਲੇਸ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਰੈਡੀ ਹੋਇਆ।
ਹਾਂਜੀ, ਇਹ ਵੀ ਬਹੁਤ ਸੋਹਣੀ ਅਨਾਰਕਲੀ ਬਣੀ ਹੋਈ ਆ ਤੇ ਘੇਰੇ ਤੇ ਜਿੱਦਾਂ ਕੰਮ ਆ, ਬੈਕ ਤੇ ਵੀ ਸੇਮ ਉਦਾਂ ਹੀ ਵਰਕ ਹੋਇਆ ਹੈ। ਸਾਰੇ ਦੇ ਵਿੱਚ ਜਿਵੇਂ ਫਰੰਟ ਤੇ ਵਰਕ ਆ, ਉਦਾਂ ਹੀ ਸੇਮ ਬੈਕ ਦੇ ਵਿੱਚ ਬਣਿਆ ਹੋਇਆ। ਬਹੁਤ ਹੀ ਸੋਹਣਾ ਇਹਦੇ ਨਾਲ ਆਪਾਂ ਚਨੌਨ ਦਾ ਦੁਪੱਟਾ ਰੈਡੀ ਕੀਤਾ ਹੋਇਆ ਤੇ ਨਾਲ ਇਹਦੇ ਆਪਾਂ ਪਲਾਜ਼ੋ ਰੈਡੀ ਕੀਤਾ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ।
ਬਹੁਤ ਹੀ ਪਿਆਰਾ ਦੁਪੱਟਾ ਪੈਨਲ ਵਰਕ ਨਾਲ ਰੈਡੀ ਕੀਤਾ ਹੋਇਆ, ਡਬਲ ਆਪਾਂ ਲੇਸ ਲਗਾ ਕੇ ਬਹੁਤ ਹੀ ਸੋਹਣਾ ਇਹਨੂੰ ਰੈਡੀ ਕੀਤਾ। ਪਿਓਰ ਚਨੌਨ ਦੇ ਦੁਪੱਟੇ ਅੱਜ ਵਾਲੇ ਸੂਟਾਂ ਨਾਲ ਰਹਿਣਗੇ। ਬਹੁਤ ਹੀ ਪਿਆਰਾ ਇਹਦਾ ਕਲਰ ਆ। ਹਾਂਜੀ, ਤੁਹਾਨੂੰ ਕਿੱਦਾਂ ਲੱਗੀ ਆਪਣੀ ਦੀ ਅੱਜ ਦੀ ਇਹ ਵੀਡੀਓ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਨਾਲ ਦੀ ਨਾਲ ਸ਼ੇਅਰ ਜਰੂਰ ਕਰ ਦਿਆ ਕਰੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।